ਜਾਗਣਾ ਹੈ। ਜਿਸ ਤਰ੍ਹਾਂ ਤੁਸੀਂ ਦੁਨਿਆਵੀ ਤੌਰ ਤੇ ਆਪਾਂ ਨੂੰ ਸੋਝੀ ਹੈ, ਦੁਨਿਆਵੀ ਤੌਰ ਤੇ ਸਾਨੂੰ ਗਿਆਨ ਹੈ, ਸੋਝੀ ਹੈ ਕਿ ਅਸੀਂ ਸਰੀਰ ਕਰਕੇ ਜਾਗਦੇ ਹਾਂ ਤੇ ਜਿੱਥੇ ਅਸੀਂ ਉੱਠ ਕੇ ਕੋਈ ਕੰਮ ਕਰਦੇ ਹਾਂ, ਕਿਰਤ ਕਰਦੇ ਹਾਂ, ਭੋਜਨ ਛਕਦੇ ਹਾਂ, ਇਸੇ ਤਰ੍ਹਾਂ ਗੁਰੂ ਦੀ ਸ਼ਰਨ ਵਿੱਚ ਆ ਕੇ ਸਾਨੂੰ ਗਿਆਨ ਮਿਲਦਾ ਹੈ। ਉਹ ਆਂਹਦੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਸੁੱਤੇ ਹੋਏ ਹੋ, ਤੇ ਜੇ ਤੁਸੀਂ ਇਸੇ ਤਰ੍ਹਾਂ ਸੁੱਤੇ ਰਹੇ ਤੇ ਜਿਹੜਾ ਕੰਮ ਤੁਹਾਨੂੰ ਭੇਜਿਆ ਗਿਆ ਹੈ ਉਹ ਘਰ ਦਾ ਕੰਮ ਤੁਸੀਂ ਨਹੀਂ ਕਰ ਸਕੋਗੇ। ਹੁਣ ਆਪਾਂ ਦੇਖਣਾ ਹੈ ਸਾਰਿਆਂ ਨੇ ਝਾਤੀ ਮਾਰ ਕੇ ਕਿ ਜੇ ਤੁਸੀਂ ਘਰ ਦਾ ਕੰਮ ਨਾ ਕੀਤਾ ਤੇ ਤੁਸੀਂ ਆਪਣੀ ਜਿਹੜੀ ਖੁਰਾਕ ਹੈ ਉਹ ਕਿਵੇਂ ਪ੍ਰਾਪਤ ਕਰੋਗੇ। ਇਸ ਕਰਕੇ ਉਹ ਸਾਨੂੰ ਆਖਦੇ ਨੇ ਜਾਗੋ। ਹੁਣ ਇੱਥੇ ਜਿਹੜਾ ਮਨਮੁਖ ਹੈ ਤੇ ਉਹ ਸੰਗਤ ਵਿੱਚ ਨਹੀਂ ਆਉਂਦਾ, ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ, ਉਹਦੇ ਤੱਕ ਆਤਮਾ ਦਾ ਉਪਦੇਸ਼ ਨਹੀਂ ਪਹੁੰਚਦਾ ਤੇ ਉਹ ਸੁੱਤਾ ਰਹਿੰਦਾ ਹੈ। ਮਹਾਰਾਜ ਕਹਿੰਦੇ ਨੇ ਸਤਿਗੁਰ ਕਾ ਸ਼ਬਦ ਸੁਣ ਨਾ ਜਾਗਿਓ, ਸੁੱਤਿਆਂ ਗਈ ਵਿਹਾਏ। ਹੁਣ ਜਿਹੜਾ ਮਨਮੁਖ ਹੈ ਉਹ ਸੁੱਤਾ ਰਹਿੰਦਾ ਹੈ ਤੇ ਸੁੱਤੇ ਰਹਿਣ ਕਰਕੇ ਉਹਦੀਆਂ ਗਿਆਨ ਇੰਦਰੀਆਂ ਵੀ ਸੌਣ ਕਰਕੇ ਉਹ ਆਪਣੇ ਕੋਈ ਘਰ ਦਾ ਕੰਮ ਨਹੀਂ ਕਰਦਾ, ਉਹ ਸਾਰਾ ਦਿਨ ਸੁੱਤਾ ਹੀ ਰਹਿੰਦਾ ਹੈ। ਨੈਣੋ ਨੀਂਦ ਪਰ ਦ੍ਰਿਸ਼ਟ ਵਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਵਿਸਮਾਦ। ਇਸ ਗ੍ਰਹਿ ਮੈਂ, ਇਹ ਗ੍ਰਹਿ ਇਸ ਨੂੰ ਕਹਿੰਦੇ ਨੇ, ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਸਾਬਤ ਵਸਤ ਸੋ ਆਪਣੀ ਲਹੇ।
ਹੁਣ ਇੱਥੇ ਆ ਕੇ ਮਨ ਸੁੱਤਾ ਹੋਇਆ ਹੈ ਤੇ ਮਨ ਦੀਆਂ ਅੱਖਾਂ ਵੀ ਸੌਂ ਗਈਆਂ, ਮਨ ਦੇ ਜਿਹੜੇ ਕਰਨ ਸੀ ਇਹ ਵੀ ਸੌਂ ਗਏ, ਰਸਨਾ ਵੀ ਸੌਂ ਗਈ, ਮਨ ਵੀ ਸੌਂ ਗਿਆ। ਹੁਣ ਜਿਹੜੀਆਂ ਅੱਖਾਂ ਸੁੱਤੀਆਂ ਹੋਈਆਂ ਨੇ ਤੇ ਉਹਨਾਂ ਨੂੰ ਦਿਸਦਾ ਨਹੀਂ। ਹੁਣ ਇਹ ਜਿਹੜੇ ਨੇਤਰ ਨੇ ਇਹਨਾਂ ਵਿੱਚ ਜੋਤ ਹੈ, ਪਰ ਮਨ ਦੀ ਜਿਹੜੀ ਜੋਤ ਹੈ ਉਹ ਗੁਪਤ ਹੋ ਗਈ। ਜੋਤ ਗੁਪਤ ਹੋਣ ਤੇ ਇਹਨੂੰ ਦਿਸਦਾ ਨਹੀਂ ਹੈ, ਤੇ ਜਿਹਨੂੰ ਦਿਸਦਾ ਨਹੀਂ ਉਹਨੂੰ ਸੁੱਤਾ ਹੋਇਆ ਕਹਿੰਦੇ ਨੇ। ਇੱਥੇ ਹੁਣ ਜਿਹੜੀ ਜੋਤ ਹੈ ਇਹਦਾ ਇਸਤੇਮਾਲ ਕਰਦਿਆਂ ਹੋਇਆਂ ਦੇਖਣਾ ਹੈ ਹਰੀ ਨੂੰ, ਪਾਰ ਬ੍ਰਹਮ ਨੂੰ, ਲੇਕਿਨ ਇਹ ਨਹੀਂ ਦੇਖਦਾ। ਕੰਨਾਂ ਦੇ ਨਾਲ ਮਨ ਦੇ ਜਿਹੜੇ ਸਰਵਣ ਨੇ ਉਹਨਾਂ ਨਾਲ ਆਵਾਜ਼ ਸੁਣਨੀ ਸੀ, ਨਹੀਂ ਸੁਣੀ। ਰਸਨਾ ਤੋਂ ਰਸ ਲੈਣਾ ਸੀ, ਅੰਮ੍ਰਿਤ ਰਸ ਪ੍ਰਾਪਤ ਨਹੀਂ ਕੀਤਾ। ਤੇ ਮਨ ਨੇ ਜਾਗਣਾ ਸੀ ਤੇ ਆਪਣੇ ਘਰ ਵਿੱਚ ਜਾਣਾ ਸੀ, ਨਿੱਜ ਘਰ ਵਿੱਚ, ਆਪਣੇ ਘਰ ਦਾ ਕੰਮ ਕਰਨਾ ਸੀ ਉਸਨੇ। ਲੇਕਿਨ ਇਹ ਮਨ ਵੀ ਸੁੱਤਾ ਹੋਇਆ ਹੈ। ਹੌਲੀ ਹੌਲੀ ਇਹ ਜਿਹੜਾ ਸੁੱਤਾ ਹੋਇਆ ਮਨ ਹੈ, ਇਹਦੇ ਸਵਾਸ ਖਤਮ ਹੋ ਰਹੇ ਨੇ। ਜਿਸ ਤਰ੍ਹਾਂ ਹੁਣ ਕੋਈ ਸੁੱਤਾ ਹੋਵੇ, ਉਧਰੋਂ ਸਵੇਰੇ ਦਿਨ ਚੜ੍ਹ ਗਿਆ, ਉਹ ਕੰਮ ਤੇ ਨਹੀਂ ਗਿਆ, ਉੱਠਿਆ ਨਹੀਂ, ਉਹਦਾ ਸਮਾਂ ਵਿਅਰਥ ਜਾ ਰਿਹਾ ਹੈ। ਇਧਰੋਂ ਸਵਾਸ ਚੱਲ ਰਹੇ ਨੇ ਲੇਕਿਨ ਸੁੱਤਾ ਹੋਇਆ। ਇਹ ਸੁੱਤਾ ਹੋਇਆ ਹੈ, ਇਹਦਾ ਸਮਾਂ ਬੇਅਰਥ ਜਾ ਰਿਹਾ ਹੈ, ਇਹ ਜਾਗਿਆ ਨਹੀਂ। ਤੇ ਜਦੋਂ ਇਹਦੇ ਵੱਲ ਦੇਖਦੇ ਨੇ ਤੇ ਗੁਰਮੁਖ ਇਹਨੂੰ ਸਮਝਾਉਂਦੇ ਨੇ, ਆਂਹਦੇ ਜੋ ਦਿਨ ਆਵੇ ਸੋ ਦਿਨ ਜਾਹੀ, ਕਰਣਾ ਕੂਚ ਰਹਿਣ ਥਿਰ ਨਾਹੀ, ਕਿਆ ਤੂੰ ਸੋਇਆ ਜਾਗ ਐਨ। ਕਿ ਤੂੰ ਸੁੱਚਾ ਹੋਇਆ ਹੈ, ਸੁੱਤਾ ਹੋਇਆ, ਤੁਸੀਂ ਜਾਗੋ ਤੇ ਜਾਗ ਕੇ ਕੋਈ ਆਪਣਾ ਘਰ ਦਾ ਕੰਮ ਕਰੋ, ਆਪਣੇ ਘਰ ਜਾਓ।
ਇਹ ਹੁਣ ਆਪਾਂ ਦੇਖਣਾ ਹੈ। ਤੇ ਜਦੋਂ ਦੇਖਦੇ ਉਹ ਕਹਿੰਦੇ ਅਸੀਂ ਤਾਂ ਜਾਗ ਰਹੇ ਹਾਂ। ਉਹ ਆਂਹਦੇ ਵੀ ਤੁਸੀਂ ਸੁੱਤੇ ਹੋਏ ਹੋ। ਇਹ ਜਿਹੜਾ ਮਨ ਹੈ ਇੱਥੇ ਸੌਂ ਗਿਆ। ਕਿੱਥੇ ਸੁੱਤਾ ਹੋਇਆ ਹੈ ਮਨ? ਤੇਹੀ ਗੁਣੀ ਸੰਸਾਰ ਭਰਮ ਸੁੱਤਾ। ਇਹ ਜਿਹੜੇ ਵਿਚਾਰ ਆਉਂਦੇ ਨੇ, ਫੁਰਨੇ ਆਉਂਦੇ ਨੇ, ਇਹਨਾਂ ਵਿੱਚ ਮਨ ਸੁੱਤਾ ਹੋਇਆ। ਤੇ ਜਿਹੜਾ ਮਨ ਸੁੱਤਾ ਹੋਇਆ ਹੈ, ਉਹਦੀਆਂ ਗਿਆਨ ਇੰਦਰੀਆਂ ਦਾ ਇਸਤੇਮਾਲ ਜਦੋਂ ਮਨ ਤ੍ਰੈ ਗੁਣਾਂ ਵਿੱਚ ਸੌਂ ਜਾਂਦਾ ਹੈ ਤੇ ਇਹਨਾਂ ਨੇਤਰਾਂ ਦਾ, ਇਹਨਾਂ ਰਸਨਾਂ ਦਾ, ਇਹਨਾਂ ਸ਼ਰਵਣਾਂ ਦਾ ਇਸਤੇਮਾਲ ਇਹ ਜਿਹੜੀ ਮਾਇਆ ਹੈ, ਮਾਇਆ ਦੇ ਪੰਜ ਪੁੱਤਰ ਨੇ, ਉਹ ਕਰਨਾ ਸ਼ੁਰੂ ਕਰ ਦਿੰਦੇ ਨੇ। ਹੁਣ ਜਦੋਂ ਉਹ ਕਰਦੇ ਨੇ, ਉਹ ਮਨ ਨੂੰ ਘਰ ਦਾ ਕੰਮ ਨਹੀਂ ਕਰਨ ਦਿੰਦੇ। ਹੁਣ ਜਦੋਂ ਉਹ ਪੰਜ ਜਣੇ ਅੱਖਾਂ ਦਾ ਇਸਤੇਮਾਲ ਕਰਦੇ ਨੇ, ਰਸਨਾ ਦਾ ਇਸਤੇਮਾਲ ਕਰਦੇ ਨੇ, ਤੇ ਉਹ ਫਿਰ ਇਸ ਮਾਇਆ ਦੇ ਵਿਚਾਰ ਲੈਂਦੇ ਨੇ, ਇੱਥੋਂ ਦਾ ਆਦਾਨ ਪ੍ਰਦਾਨ ਕਰਦੇ ਨੇ, ਉਹ ਆਪਣਾ ਕੰਮ ਕਰਦੇ ਨੇ। ਇਸ ਨੂੰ ਕਹਿੰਦੇ ਕਿ ਤੇਰਾ ਸਮਾਂ ਹੌਲੀ ਹੌਲੀ ਖਤਮ ਹੋ ਰਿਹਾ ਹੈ, ਤੁਸੀਂ ਜਾਗੋ ਤੇ ਤੁਸੀਂ ਆਪਣੇ ਘਰ ਜਾਓ, ਆਪਣੇ ਘਰ ਦਾ ਕੰਮ ਕਰੋ। ਜਦੋਂ ਇਸ ਅਵਸਥਾ ਵਿੱਚ ਦੇਖਦੇ ਨੇ ਕਿ ਸੁੱਤਾ ਹੋਇਆ, ਤੇ ਮਨ ਨੂੰ ਸਮਝਾਉਂਦੇ ਨੇ ਕਿ ਤੁਸੀਂ ਜੇ ਇਸੇ ਤਰ੍ਹਾਂ ਹੀ ਸੁੱਤੇ ਰਹੇ ਤੇ ਤੁਹਾਡਾ ਸੰਸਾਰ ਵਿੱਚ ਆਉਣ ਦਾ ਕੀ ਫਾਇਦਾ ਹੈ, ਮਾਨਸ ਜਨਮ ਦੇ ਵਿੱਚ ਆਉਣ ਦਾ ਫਾਇਦਾ ਕੀ ਹੈ? ਜਾਗ ਲਿਹੋ ਰੇ ਮਨਾ, ਜਾਗ ਲਿਹੋ, ਕਹਾਂ ਗਾਫਲ ਸੋਇਆ। ਉਹਦੇ ਤੂੰ ਜਾਗਣਾ ਹੈ ਤੇ ਜੇ ਤੂੰ ਜਾਗੇਂਗਾ ਆਪਣੀ ਵਸਤੂ ਨੂੰ ਪ੍ਰਾਪਤ ਕਰ ਸਕਦਾ ਹੈ। ਹੁਣ ਮਨ ਵਾਸਤੇ ਜਿਹੜੀ ਵਸਤੂ ਹੈ ਉਹ ਨਿੱਜ ਘਰ ਦੇ ਵਿੱਚ ਰੱਖੀ ਹੋਈ ਹੈ ਤੇ ਇਸ ਨੂੰ ਦੱਸਿਆ ਹੋਇਆ ਹੈ, ਖੱਟ ਨੇਮ ਕਰ ਕੋਠੜੀ ਬਾਂਧੀ ਬਸਤ ਅਨੂਪ ਵਿੱਚ ਪਾਈ, ਕੁੰਜੀ ਕੁਲਫ ਪ੍ਰਾਣ ਕਰ ਰਾਖੇ ਕਰਤੇ ਬਾਹਰ ਨ ਲਾਈ, ਅਬ ਮਨ ਜਾਗਤ ਰਹੋ ਰੇ ਭਾਈ। ਲੇਕਿਨ ਇਹ ਜਾਗਿਆ ਨਹੀਂ, ਗਾਫਲ ਹੋ ਕੇ ਜਨਮ ਗਵਾਇਓ, ਚੋਰ ਮੂਸੇ ਕਰ ਜਾਈ। ਇਹ ਗਾਫਲ ਹੋ ਗਿਆ, ਸੌਂ ਗਿਆ।
ਇਸ ਨੂੰ ਹੁਣ ਆਪਣੇ ਘਰ ਦਾ ਨਹੀਂ ਭੇਦ ਆਉਣ ਦਿੱਤਾ, ਇਸ ਨੂੰ ਆਪਣੇ ਆਪ ਦਾ ਨਹੀਂ ਭੇਦ ਆਉਣ ਦਿੱਤਾ, ਸੁੱਤਾ ਹੋਇਆ। ਤੇ ਇਹ ਜਿਹੜੇ ਮਾਇਆ ਦੇ ਦੂਤ ਨੇ ਕਾਲ ਦੇ, ਇਹਨਾਂ ਨੇ ਇਸ ਨੂੰ ਭਰਮ ਵਿੱਚ ਪਾਇਆ ਹੋਇਆ। ਇਹਨੂੰ ਇਸ ਤਰ੍ਹਾਂ ਲੱਗੇ ਵਿਚਾਰ ਇਸ ਨੂੰ ਦੇਈ ਜਾਂਦੇ ਨੇ, ਕੰਮ ਉਹ ਆਪ ਕਰੀ ਜਾਂਦੇ ਨੇ। ਹੁਣ ਇਸ ਨੂੰ ਵਿਚਾਰ ਦੇਈ ਜਾਂਦੇ ਨੇ, ਇਹ ਸੁੱਤਾ ਹੋਇਆ। ਇਸ ਨੂੰ ਲੱਗੇ ਕਿ ਮੈਂ ਤਾਂ ਆਪਣੇ ਘਰ ਦਾ ਹੀ ਕੰਮ ਕਰਦਾ ਪਿਆ। ਉਹਨਾਂ ਨੇ ਇਸ ਨੂੰ ਭਰਮ ਵਿੱਚ ਪਾਉਣ ਵਾਸਤੇ ਥੋੜ੍ਹੇ ਜਿਹੇ ਸਤੋਗੁਣੀ ਵਿਚਾਰ ਦੇਣੇ ਸ਼ੁਰੂ ਕੀਤੇ ਵੀ ਇਹਨੂੰ ਲੱਗੇ ਵੀ ਮੈਂ ਤਾਂ ਆਪਣਾ ਧਰਮ ਦਾ ਕੰਮ ਵੀ ਕਰਦਾ ਪਿਆ, ਘਰ ਦਾ ਕੰਮ ਵੀ ਕਰਦਾ ਰਿਹਾ, ਭਗਤੀ ਵੀ ਕਰਦਾ ਪਿਆ। ਉਹਨਾਂ ਨੇ ਇਸ ਨੂੰ ਜਿਹੜਾ ਸੁੱਤਾ ਹੋਇਆ ਸੀ ਮਨ ਜਿਹੜਾ, ਇਸ ਨੂੰ ਹੁਣ ਸੱਚ ਦਾ ਤੇ ਪਤਾ ਨਹੀਂ, ਪਾਰ ਬ੍ਰਹਮ ਦੀ ਇਸ ਨੂੰ ਪਹਿਚਾਣ ਨਹੀਂ, ਆਪਣੇ ਆਪ ਦਾ ਇਸ ਨੂੰ ਪਤਾ ਨਹੀਂ, ਇਸ ਨੇ ਪੂਜਾ ਕਿਵੇਂ ਕਰਨੀ ਹੈ ਉਹਦਾ ਇਹਨੂੰ ਪਤਾ ਨਹੀਂ। ਉਹਨਾਂ ਨੇ ਇਸ ਨੂੰ ਵਿਚਾਰ ਦੇ ਕੇ ਕਾਲ ਦੇ ਦਾਇਰੇ ਦੇ ਵਿੱਚ ਹੀ ਇਹਨੂੰ ਪੂਜਾ ਸ਼ੁਰੂ ਕਰਾ ਦਿੱਤੀ। ਇਹਨੂੰ ਭਰਮ ਜਿਹਾ ਬਣਿਆ ਰਵੇ ਕਿ ਮੈਂ ਤਾਂ ਭਗਤੀ ਕਰਦਾ ਹਾਂ। ਕਿਸੇ ਨੂੰ ਪੱਥਰ ਪੂਜਣ ਤੇ ਲਾ ਦਿੱਤਾ, ਕਿਸੇ ਦੇ ਗਲ ਵਿੱਚ ਕੋਈ ਫੋਟੋ ਪਾ ਕੇ ਉਹਦੀ ਪੂਜਾ ਸ਼ੁਰੂ ਕਰ ਦਿੱਤੀ, ਕਿਸੇ ਨੂੰ ਫੁਰਨਾ ਦੇ ਦਿੱਤਾ ਕਿ ਪਰਮਾਤਮਾ ਪੱਛਮ ਵਾਲੇ ਪਾਸੇ ਹੈ। ਐਸਾ ਇਹਦਾ ਜਿਹੜਾ ਧਿਆਨ ਸੀ ਉਹ ਬਦਲ ਦਿੱਤਾ ਗਿਆ, ਜਿਸ ਨੂੰ ਮਹਾਰਾਜ ਕਹਿੰਦੇ ਨੇ ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਉ ਲਖਿਓ ਹਰ ਅਵਾਚੀ ਦਿਸ਼ਾ ਮੈਂ, ਕਉ ਪਸ਼ਾਕੋ ਸੀਸ ਨਵਾਇਓ, ਕਉ ਬਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ, ਕੂਰ।